ਧੰਨ ਧੰਨ ਬਾਬਾ ਬਿਸ਼ਨ ਸਿੰਘ ਜੀ HolaMohalla ਲੰਗਰ ਕਮੇਟੀ ਕੰਧਾਲਾ ਜੱਟਾਂ ਅੱਡਾ ਸਰਾਂ ਵੱਲੋਂ ਸਮੂਹ ਸਾਧ ਸੰਗਤ ਜੀ ਨੂੰ ਬੇਨਤੀ ਕੀਤੀ ਗਈ ਸੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੋਲੇ ਮਹੱਲੇ ਦੇ ਸੰਬੰਧ ਵਿੱਚ ਸਮਾਗਮ 16 ਮਾਰਚ ਤੋਂ ਸ਼ੁਰੂ ਹੋ ਜਾਣਗੇ ਤੇ ਇਸੇ ਬੇਨਤੀ ਨੂੰ ਪ੍ਰਵਾਨ ਕਰਦਿਆਂ ਪਿੰਡ ਕੰਧਾਲਾ ਜੱਟਾਂ ਅੱਡਾ ਸਰਾਂ ਤੇ ਇਸ ਸਮਾਗਮ ਦੇ ਵਿੱਚ ਭਾਰੀ ਸੰਗਤ ਜੁਟ ਰਹੀ ਹੈ ਤੇ ਸਮਾਗਮ ਨੂੰ ਸਫਲ ਕਰਨ ਦੇ ਵਿੱਚ ਹਿੱਸਾ ਪਾ ਰਹੀ ਹੈ। ਇਸ ਦੀ ਅੱਜ ਦੂਜੀ ਲੜੀ ਦੇ ਪੰਜ ਸ਼੍ਰੀ ਅਖੰਡ ਸਾਹਿਬ ਪਾਠ ਸਾਹਿਬ ਜੀ ਦੇ ਭੋਗ ਪਾਉਣ ਉਪਰੰਤ ਸੰਤ ਬਾਬਾ ਮੱਖਣ ਸਿੰਘ ਜੀ ਜ਼ਰੀਏ ਵਾਲੇ ਸੰਗਤ ਨੂੰ ਕਥਾ ਦੇ ਨਾਲ ਅਤੇ ਜਥੇਦਾਰ ਓਂਕਾਰ ਸਿੰਘ ਮਾਨ ਦਾ ਇੰਟਰਨੈਸ਼ਨਲੀ ਢਾਡੀ ਜਥਾ ਸੰਗਤ ਨੂੰ ਢਾਡੀ ਵਾਰਾਂ ਨਾਲ ਨਿਹਾਲ ਕਰਨ ਦੇ ਵਿੱਚ ਯੋਗਦਾਨ ਪਾਇਆ। ਸਾਰੇ ਦਿਨ ਗੁਰੂ ਦਾ ਲੰਗਰ ਅਟੁੱਟ ਵਰਤਿਆ। ਆਓ ਦੇਖਦੇ ਹਾਂ ਅੱਡਾ ਸਰਾਂ ਟਾਂਡਾ ਤੋਂ ਜਸਵੀਰ ਕਾਜਲ ਦੀ ਰਿਪੋਰਟ।
ਤੁਸੀਂ ਕੱਲਾ ਕੱਲਾ 1.25 ਲੱਖ ਨਾਲ ਦੱਸੋ ਲੜਕੇ, ਤੁਸੀਂ ਕੱਲਾ ਕੱਲਾ 1.25 ਲੱਖ ਨਾਲ ਦੱਸੋ ਲੜਕੇ, ਕੱਲਾ ਕੱਲਾ 1.25 ਲੱਖ ਨਾਲ ਦੱਸੋ ਲੜਕੇ, ਹਾਂਜੀ ਲੜਕੇ, ਕੱਲਾ ਕੱਲਾ 1.25 ਲੱਖ ਨਾਲ ਦੱਸੋ ਲੜਕੇ। ਸ਼ੇਰਾਂ ਵਾਂਗੂ ਗੱਜਣਾ। ਅੱਜ ਸ਼ੇਰਾਂ ਵਾਂਗੂ ਗੱਜਣਾ ਨਹੀਂ ਬਹਿਣਾ ਡਰ ਕੇ, ਅੱਜ ਸ਼ੇਰਾਂ ਵਾਂਗੂ ਗੱਜਣਾ ਨਹੀਂ ਬਹਿਣਾ ਡਰ ਕੇ, ਸ਼ੇਰਾਂ ਵਾਂਗੂ ਗੱਜਣਾ ਨਹੀਂ ਬਹਿਣਾ ਡਰ ਕੇ, ਅੱਜ ਸ਼ੇਰਾਂ ਵਾਂਗੂ ਗੱਜਣਾ ਨਹੀਂ ਬਹਿਣਾ ਡਰ ਕੇ। ਤੁਹਾਡੀ ਵੀਰਤਾ ਪੁਰਜਾਂ ਤੋਂ ਚੜ੍ਹ ਕੇ, ਮੈਂ ਦੇਖਾਂ ਤੁਹਾਡੀ ਵੀਰਤਾ ਪੁਰਜਾਂ ਤੋਂ ਚੜ੍ਹ ਕੇ, ਦੇਖਾਂ ਤੁਹਾਡੀ ਵੀਰਤਾ ਪੁਰਜਾਂ ਤੋਂ ਚੜ੍ਹ ਕੇ, ਹਾਂਜੀ ਚੜ੍ਹ ਕੇ। ਮੈਂ ਵੇਖਾਂ ਤੁਹਾਡੀ ਵੀਰਤਾ, ਮੈਂ ਵੇਖਾਂ, ਮੈਂ ਵੇਖਾਂ।
ਜਦੋਂ ਸਮਾਪਤੀ ਕਰਨ ਲੱਗਣਾ ਨਾ 12:30 ਤੋਂ ਬਾਅਦ ਇਹਨਾਂ ਤੋਂ Delhi ਦੇ ਮੋਰਚੇ ਦੀ ਬਾਤ ਸੁਣਨੀ ਜ਼ਰੂਰ।